ਆਹ ਸਮਾਨ ਤਾਂ ਦਿਖਾਤਾ ਬੀਬੀ ਨੂੰ, ਆ ਵੀ ਦਿਖਾ ਦਿੰਨੇ ਆਗੇ।
ਹਾਂ, ਬੇਬੇ ਨੂੰ ਆ ਦਿਖਾ। ਨਹੀਂ ਬੇਬੇ, ਆ ਦੇਖ ਨੀ, ਇਹ ਚੋਂ ਕਿੰਨੀ ਖੁਸ਼ਬੂ ਆਉਂਦੀ ਹੈ।
ਖੁਸ਼ਬੂਦਾਰ ਕੱਪੜੇ ਆ ਬੀਬੀ, ਸੁੰਘ ਕੇ ਦੇਖ।
ਹਾਂ। ਸੁੰਘ ਕੇ ਪਤਾ ਲੱਗਦਾ ਇਹਨਾਂ ਦਾ।
ਮੈਨੂੰ ਚੱਕਰ ਜਿਹਾ ਕਾਹਤੋਂ ਆਉਣ ਲੱਗ ਗਈ? ਕੀ ਹੋ ਗਿਆ?
ਨੀ ਕਿਹੜੇ ਚੱਕਰ ਬੇਬੇ, ਤੂੰ ਪੂਜਾ ਖੜੀ ਹੋ ਜਲਦੀ, ਉਹਦੇ ਚੱਲ ਗਿਆ ਅੰਦਰ, ਇਹ ਤੇ ਪੈ ਗਈ।
ਚੱਲ ਚੱਲ, ਟਾਈਮ ਨਾ ਖਰਾਬ ਕਰ।
ਹਾਂ, ਭੱਜ ਲੈ ਭੱਜ ਲੈ, ਇਹਨੂੰ ਬੰਨ।
ਤੂੰ ਆ ਤੇ ਬੰਨ ਲੈਂਦੀ ਨਹੀਂ ਬੈਠੀ।
ਨੀ ਇਹਨੂੰ ਫੇਰ ਬੰਨ ਲਾਂਗੇ, ਸਮਾਨ ਨੀ ਪਾਵੇਂਗੀ ਇਹਦੇ ਚ।
ਚੱਲ ਚੱਲ, ਛੇਤੀ ਚੱਲ।
ਨੀ ਭੱਜ ਲੈ ਭੱਜ। ਪੂਜਾ, ਇੱਧਰ ਨੂੰ ਮਾਰ ਹੱਥ, ਇੱਧਰ ਨੂੰ ਫਟਾਫਟ ਕਰ, ਫਟਾਫਟ ਕਰ ਫੜ। ਆ ਆ ਮੁੰਦੀ ਥੱਲੇ ਗਿਰ ਗਈ ਹੈ, ਚੱਕ ਚੱਕ ਫੜਾ।
ਇਹ ਕਿੱਥੇ ਗੇਰਤੀ ਏ?
ਨੀ ਇੱਧਰ ਪਈ ਹੈ।
ਦੇਖ ਲੈ, ਮੈਨੂੰ ਤੇ ਨਹੀਂ ਲੱਗਦਾ ਕੁਝ ਹੋਵੇਗਾ, ਕੁਛ ਨਹੀਂ ਮਿਲਿਆ ਏ।
ਨੀ ਪੂਜਾ, ਪੈਸੇ ਤੇ ਮਿਲ ਗਏ।
ਹਾਂ, ਚੱਲ ਛੇਤੀ ਚੱਲ, ਛੱਡ।
ਹਾਂ ਚੱਲ ਭੱਜ ਭੱਜ। ਇੱਧਰ ਨਾ ਚੱਲੀਏ ਆਪਾਂ।
ਹਾਂ ਭੈਣੇ, ਇੱਧਰ ਤੇ ਕੋਈ ਦਿਖਦਾ ਵੀ ਨਹੀਂ ਹੈਗਾ, ਕਿਸੇ ਨੂੰ ਸ਼ੱਕ ਵੀ ਨਹੀਂ ਹੋਣਾ। ਚੱਲ ਚੱਲਦੇ ਆਪਾਂ।
ਨੀ ਇਹਨਾਂ ਦੇ ਘਰ ਜਾ ਕੇ ਦੇਖਦੇ ਹਾਂ, ਆ ਜਾ।
ਆ ਜਾ।
ਆ ਜਾ ਭੱਜ।
ਤੂੰ ਜਾਣਦੀ ਐ ਇਹਨਾਂ ਨੂੰ?
ਨੀ ਪਹਿਲਾਂ ਆਈ ਸਾਂ ਮੈਂ ਫੇਰੀ ਪਾਣ, ਇੱਕ ਦੋ ਵਾਰ ਆਈ ਆਂ।
ਕੋਠੀ ਦੇਖ ਕੇ ਤੇ ਲੱਗਦਾ ਏ ਵਾਧੂ ਪੈਸਾ ਹੋਣਾ ਏ।
ਹਾਂ। ਨੀ ਇਹਨਾਂ ਆ ਜਾ, ਆ ਬੇਬੇ ਨੂੰ ਪੁੱਛਦੇ ਆਂ। ਬੇਬੇ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਬੇਬੇ, ਕਿਵੇਂ ਆ?
ਸਤਿ ਸ੍ਰੀ ਅਕਾਲ ਭਾਈ, ਠੀਕ ਹੈ, ਠੀਕ ਹੈ ਭਾਈ।
ਠੀਕ ਹੈ? ਅੱਛਾ, ਘਰੇ ਕੋਈ ਹੋਰ ਨਹੀਂ ਹੈ?
ਨਹੀਂ, ਘਰੇ ਬਹੂ ਆ ਅੰਦਰ ਬਈ ਫਿਰਦੀ ਆ ਵਿਚਾਰੀ ਕੰਮ ਕਰਦੀ।
ਅੱਛਾ, ਕੋਈ ਸੁਰਮਾ, ਕੋਈ ਕੰਘੀ, ਕੋਈ ਲੈ ਲੈ।
ਨਹੀਂ, ਕੁਛ ਨਹੀਂ, ਕੁਛ ਨਹੀਂ ਲੈਣਾ ਸਮਾਨ।
ਲੈ ਲੈ ਬੇਬੇ।
ਦੁਕਾਨ ਦਕੂਨ ਤੋਂ ਲਿਆਉਣੇ ਆ, ਬਾਜ਼ਾਰੋਂ ਦਵਾ ਲਿਆਉਣੀ ਆ ਬਹੂ ਨੂੰ, ਵਿਆਹੀ ਤਾਂ ਹੋਣੀ
ਸਾਥੋਂ
ਉਹ ਲੈ ਲੈ
ਐ।
ਵੀ ਲੈ ਲੈ ਬੇਬੇ ਬੋਣੀ।
ਬੇਬੇ, ਕੋਈ ਗੱਲ ਨਹੀਂ।
ਸਾਡੀ ਵੀ ਬੋਹਣੀ ਕਰਾ ਦੇ, ਐਂ ਕਿਉਂ ਕਰਦੀ ਐ?
ਕਾਹਨੂੰ ਪੁੱਤ,
ਤਿਉਹਾਰ ਦੇ ਦਿਨ ਚੱਲਦੇ ਨੇ।
ਪੁੱਤ ਆਇਆ ਮੁੰਡੇ ਨਾਲ ਜਾ ਕੇ ਹੁਣੀ ਲੈ ਕੇ ਆਈ ਐ ਹਜੇ ਸਮਾਨ।
ਨੀ ਕੋਈ ਨਾ ਬੇਬੇ, ਤੂੰ ਦਵਾ ਦੇ, ਕੁਛ ਨਹੀਂ ਹੁੰਦਾ। ਕੰਘੀ ਦਵਾ ਦੇ, ਕੋਈ ਸੁਰਮਾ ਦਵਾ ਦੇ, ਕੋਈ ਆ ਕਾਂਟੇ ਕੂੰਟੇ ਦਵਾ
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ।
ਪੁੱਤ ਹੁਣ ਤਾਂ ਤੂੰ ਦਵਾ ਕੇ ਲਿਆਇਆ ਤੀ।
ਦੇ।
ਉਹ ਮੈਂ ਕਾਹਦੇ ਵਾਸਤੇ ਲੈਣੀਆਂ ਨੇ, ਭਾਬੀ ਨੂੰ ਪੁੱਛ ਲੈਣੇ ਖਬਰਾਂ ਨੂੰ।
ਆ ਮੈਂ ਤਾਂ ਹੀ ਤਾਂ ਕਹਿਨੀ ਆ।
ਸਤਿ ਸ਼੍ਰੀ ਅਕਾਲ
ਹਾਂ, ਮੈਂ ਪੁੱਛ ਲੈ ਸਰਦਾਰਾ, ਉਹਨੂੰ ਬੁਲਾ ਲੈ ਤੇਰੀ ਭਰਜਾਈ ਨੂੰ, ਲੈ ਲੂਗੀ ਕੁਛ ਸਾਤੋਂ।
ਭਾਬੀ।
ਤੜਕੇ ਤੇ ਫਿਰਦੇ ਆ ਬੇਬੇ, ਕੁਛ ਨਹੀਂ ਮਿਲਿਆ ਸਾਨੂੰ ਤਾਂ।
ਏ ਭਾਬੀ।
ਉਹ ਤਾਂ ਪੁੱਤ ਰੱਜਦੀ ਏ ਨਹੀਂ ਹੁੰਦੀ ਸਮਾਨ ਨਾਲ।
ਉਹ ਚੱਲ ਬੇਬੇ, ਕੋਈ ਗੱਲ ਨਹੀਂ, ਲੈ ਲੈਣ ਦੇ।
ਚੱਲ ਕੋਈ ਨਾ, ਅਸੀਂ ਸਾਨੂੰ ਵੀ ਆਸ ਹੈ।
ਇਹ ਵੀ ਟਾਈਮ ਹੁੰਦਾ ਹੈ ਬੇਬੇ ਲਾਉਣ ਪਾਉਣ ਦਾ।
ਕਿਹੜੇ ਪਿੰਡੋਂ ਆਏ?
ਹਾਂ, ਨਹੀਂ ਆ ਜਾ ਭੈਣੇ, ਆ ਜਾ ਆ ਜਾ।
ਆ ਗਈ, ਕੀ ਲੈ ਕੇ ਆਈ ਆ?
ਨਹੀਂ ਇਹਦੇ ਵਿੱਚ ਤਾਂ ਕੰਘਾ, ਸੁਰਮਾ, ਕੋਈ ਕੰਨਾਂ ਚ ਪਾਣ ਨੂੰ, ਕੋਈ ਨੀ, ਕੋਕੇ ਆ, ਸਾਰਾ ਕੁਛ ਹੈ ਭੈਣੇ।
ਲੈ ਲੈ ਬੇਬੇ, ਮੈਂ ਨੇਲ ਪਾਲਿਸ਼ ਲੈ ਲਾਂ।
ਪੁੱਤ ਹੁਣ ਤਾਂ ਬਾਜ਼ਾਰੋਂ ਲੈ ਕੇ ਆਈ ਸੀ ਉਹਦੇ ਮੁੰਡੇ ਨਾਲ ਜਾ ਕੇ।
ਉਹ ਤੇ ਮੈਂ ਭੁੱਲੇ ਦੇਖੀ ਨੌ ਪਾਲਿਸ਼ ਰਹੇਗੀ ਮੇਰੀ ਗੱਲ।
ਉਹ ਬੀਬੀ, ਲੈ ਲੈਣ ਦੇ ਭਾਬੀ ਨੂੰ ਕੋਈ ਚੀਜ਼,
ਚੱਲ ਦੇਖ, ਦੇਖ ਲੈ ਪੁੱਤ ਕੋਈ
ਨਹੀਂ ਫੇਰ ਕੀ ਹੋ
ਤੂੰ ਤਾਂ ਮੂੰਹ ਹੀ ਲਾਈ ਜਾਂਦਾ ਯਾਰ।
ਦੇਖ।
ਗਿਆ ਬੇਬੇ, ਤੂੰ ਤਾਂ ਬਾਹਲੀ ਉਹ ਕੰਜੂਸ ਏ, ਐ ਥੋੜਾ ਕਰਦੇ ਹੁੰਦੇ ਆ। ਫੇਰ ਕੀ ਹੋ ਗਿਆ, ਲਾਣ ਪਾਣ ਦੀ ਵੀ ਕੋਈ ਉਮਰ ਹੁੰਦੀ ਆ।
ਹਾਂ ਹਾਂ, ਇਹ ਤਾਂ ਗੱਲ ਸਹੀ ਹੈ।
ਚੱਲ ਉਹ ਤਾਂ ਠੀਕ ਹੈ ਪੁੱਤ।
ਫੇਰ ਇਹ ਥੋੜਾ
ਆਹ ਦੇਖ ਲਓ ਜੀ, ਹੁਣ ਆਹ ਦੇਖੋ, ਉਮਰ ਦੇ ਹਿਸਾਬ ਨਾਲ ਇਹ ਦੇਖ ਲਓ ਕਿੰਨਾ ਸੱਜੇ ਬੈਠੇ ਨੇ, ਹਨਾ?
ਦੇਖ ਲੈ ਚੱਲ।
ਇਹ ਤਾਂ ਭਰਾਵਾ ਹਜੇ ਮਹੀਨਾ ਹੀ ਹੋਇਆ ਇਹਦੇ ਵਿਆਹ ਨੂੰ, ਮੈਂ ਸੋਚਿਆ ਚੱਲ ਫੇਰੀ ਪੂਰੀ ਪਵਾ ਆਵਾਂ ਇਹਦੀ ਵੀ, ਇਹਨੂੰ ਪਤਾ ਲੱਗ ਜੂਗਾ ਫੇਰ।
ਅੱਛਾ, ਕੀ ਲੱਗਦੇ ਨੇ ਜੀ ਤੁਹਾਡੇ?
ਇਹ ਮੇਰੀ ਦਰਾਣੀ ਏ ਛੋਟੀ।
ਅੱਛਾ, ਦਰਿਆਣੀ ਹੈ।
ਹਾਂ, ਨਹੀਂ ਲੈ ਲਾ ਭੈਣੇ, ਲੈ ਆ ਝੁਮਕੇ ਨੇ, ਚੂੜੀਆਂ।
ਆਹ ਝੁਮਕੇ ਖਾਸੇ ਵੱਡੇ ਨਹੀਂ ਹੈਗੇ।
ਠੀਕ ਨੇ, ਅੱਜ ਕੱਲ ਦੀਆਂ ਪਾਉਂਦੀਆਂ ਨੇ ਇਹ।
ਆਹ ਲੈ ਲੈ ਭਾਬੀ, ਸਾਰੇ ਸੂਟਾਂ ਨਾਲ ਆਜੂ ਤੇਰੇ, ਦੇਖ।
ਹੋਰ
ਹਾਏ, ਮੇਰੇ ਸੋਹਣੇ ਲੱਗਣਗੇ।
ਆਹ ਤੇਰੇ ਸੂਟ ਵਰਗੇ ਜਿਹਾ ਤਾਂ ਹੈਗਾ।
ਬਹੁਤ ਸੋਹਣੇ ਲੱਗਣਗੇ ਭੈਣੇ ਤੇਰੇ ਪਾਏ ਹੋਏ, ਤੂੰ ਪਾ ਕੇ ਤਾਂ ਦੇਖ ਇੱਕ ਵਾਰ, ਸਾਡੇ ਕਹੇ ਤੂੰ ਪਾ ਕੇ ਦੇਖ।
ਬੜੀ ਸੋਹਣੇ ਲੱਗਣੇ ਏ।
ਹਾਂ
ਸੋਹਣੇ ਤਾਂ ਬਹੁਤ ਨੇ, ਪਰ ਮੇਰੇ ਨਹੀਂ ਸੋਹਣੇ ਲੱਗਣੇ।
ਉਹ ਵੈਸੇ ਤੁਹਾਡੇ ਵਾਲੇ ਵਧੀਆ ਲੱਗੇ।
ਨਹੀਂ ਲੱਗਣਗੇ, ਤੈਨੂੰ ਹੀ ਲੱਗਦਾ ਭੈਣੇ, ਤੂੰ ਪਾ ਤਾਂ ਸਹੀ ਇਹਨਾਂ ਨੂੰ ਪਾ।
ਚੱਲ ਲੈ ਲੈ ਪੁੱਤ, ਸੋਹਣੇ ਨੇ, ਸੋਹਣੇ ਨੇ ਪੁੱਤ, ਲੈ ਲੈ।
ਹੋਰ ਲੈ ਲੈ ਕੋਈ ਨਾ,
ਲੈ ਲੈ, ਜਿਹੜਾ ਕੋਈ ਪਸੰਦ ਆਉਂਦਾ ਲੈ ਲੈ।
ਆਹ ਕੋਈ ਚੂੜੀਆਂ ਚ ਆਹ ਲੈ ਲੈ ਫੇਰ, ਆਹ ਵੇਖ ਲੈ ਇਹ ਵੀ ਕਿੰਨੇ
ਚੱਲ ਐਂ ਕਰ ਭਾਬੀ,
ਲਾ, ਉਦੋਂ ਵੀ ਸੋਹਣੇ ਚੱਕੀ ਫਿਰਦੀ ਆ।
ਸੋਹਣੇ ਆ।
ਲੈ ਲੈ ਜਿਹੜਾ ਕੁਛ ਲੈਣਾ ਭਾਬੀ, ਲੈ ਲੈ, ਕੋਈ ਗੱਲ ਨਹੀਂ।
ਇਹ ਲੈ ਲੈ ਭੈਣੇ,
ਨਾਲੇ ਐਂ ਕਰੀ, ਇਹ ਵਿਚਾਰੀਆਂ ਪਤਾ ਨਹੀਂ ਕਿਵੇਂ ਆ ਗਿਆ, ਚਾਹ ਪਾਣੀ ਪਿਆ ਕੇ ਤੋਰਦੀ।
ਦੇਖ ਲੈ ਨੀ ਕਿੱਡਾ
ਕੋਈ ਨਾ, ਕੋਈ ਨਾ,
ਮੈਂ ਖੇਤ ਕੰਨੀ ਗੇੜਾ ਮਾਰਿਆ ਮਾਂ।
ਵੱਡਾ ਦਿਲ ਹੈ ਤੇਰੇ ਦਿਓਰ ਦਾ।
ਕੋਈ ਨਾ।
ਹੈ ਦਿਓਰ ਲੱਗਦਾ ਭੈਣੇ ਤੇਰਾ?
ਠੀਕ ਆ।
ਹਾਂ, ਦਿਓਰ ਲੈ।
ਅੱਛਾ ਦੇਖ ਲੈ ਕਿੱਡਾ ਵੱਡਾ ਦਿਲ ਏ ਇਹਦਾ। ਦੇਖ ਲੈ ਬੇਬੇ, ਤੂੰ ਤਾਂ ਦਵਾਂਦੀ ਵੀ ਨਹੀਂ ਸੀ ਆਪਣੀ ਨੂੰਹ ਨੂੰ ਕੁਛ। ਆਹ ਵੀ ਲੈ ਲੈ, ਆਹ ਦੇਖ ਲੈ ਵਿਆਹ ਸ਼ਾਦੀ ਚ ਪਾਉਣ ਨੂੰ ਬਹੁਤ ਸੋਹਣਾ ਏ, ਆਹ ਲੈ ਲੈ।
ਨਹੀਂ, ਇਹ ਤਾਂ ਨਿਆਣੀਆਂ ਦੇ ਪਾਉਣ ਵਾਲੇ, ਹੁਣ ਮੈਂ ਕਿਹੜਾ ਨਿਆਣੀ ਰਹਿ ਗਈ।
ਨੀ ਨਿਆਣੀਆਂ ਸਿਆਣੀਆਂ ਸਾਰੀਆਂ ਪਾਈਆਂ ਫਿਰਦੀਆਂ ਨੇ ਭੈਣੇ, ਤੈਨੂੰ ਹੀ ਲੱਗਦਾ ਏ ਤਾਂ।
ਇਹ ਤਾਂ ਜਵਾਕੜੀਆਂ ਦੇ ਪਾਉਣ ਵਾਲਾ।
ਨੀ ਕਾਹਨੂੰ ਜਵਾਖੜੀਆਂ ਦੇ ਪਾਉਣ ਵਾਲਾ, ਇਹ ਤਾਂ ਤੇਰੇ ਵਰਗੀਆਂ ਦੇ ਪਾਉਣ ਵਾਲਾ ਹੈ।
ਇਹਨਾਂ ਨਾਲ ਸੋਹਣੇ ਲੱਗਣਗੇ ਪੁੱਤ ਫਿਰ ਇਹ,
ਹੋਰ
ਹਾਂ, ਇਹਨਾਂ ਨਾਲ ਤਾਂ ਜੱਚਦੇ ਨੇ।
ਜੱਚਦੇ ਨੇ ਪੁੱਤ ਇਹਨਾਂ ਨਾਲ।
ਇਹਦੇ ਨਾਲ ਦਾ ਤਾਂ ਇੱਕ ਮੇਰੀ ਕੁੜੀ ਨੇ ਰੱਖਿਆ ਘਰੇ।
ਮੇਰੇ ਨੀ ਬੀਬੀ ਸੋਹਣੇ ਲੱਗਣੇ ਇਹ। ਇਹ ਤਾਂ ਛੋਟੀ ਉਮਰ ਦਿਆਂ ਦੇ ਪਾਉਣ ਵਾਲੇ ਨੇ।
ਫਿਰ ਹੋਰ ਦੇਖ ਲੈ ਪੁੱਤ, ਤੇਰੇ ਪਾਉਣ ਵਾਲਾ ਦੇਖ ਲੈ ਕੁਛ, ਤੇਰੇ ਪਾਉਣ ਵਾਲਾ ਦੇਖ ਲੈ।
ਭੁੱਖ ਬੜੀ ਲੱਗੀ ਏ। ਸਰਦਾਰਨੀ ਨੂੰ ਚਾਹ ਦੀ ਘੁੱਟ ਪਿਆ ਦੇ, ਸਵੇਰ ਦੀ ਚੱਲੀ ਐ ਤੇ ਭੁੱਖ ਬੜੀ ਲੱਗੀ।
ਨੀ ਭੈਣੇ ਇੱਕ ਕੰਮ ਕਰ, ਇਹਨੂੰ ਚਾਹ ਪਿਲਾ, ਇਹ ਤਾਂ ਮੈਂ ਤੜਕੇ ਦੀ ਇਹਨੂੰ ਆਈਂ ਨਾਲ ਲਈ ਫਿਰਦੀ ਐ, ਇਹਨੇ ਵਿਚਾਰੀ ਨੇ ਕੁਝ ਖਾਧਾ ਨੀ ਪੀਤਾ ਨੀ, ਇਹਨੂੰ ਲਿਆ ਕੇ ਦੇ ਚਾਹ ਦੀ ਘੁੱਟ ਜੇ ਹੈਗੀ ਐ।
ਤੁਸੀਂ ਘਰੋਂ ਨੀ ਨਾਲ ਲੈ ਕੇ ਆਉਂਦੇ ਖਾਣਾ ਪੀਣਾ ਉਹਦਾ?
ਨੀ ਫੇਰ ਤੈਨੂੰ ਪਤਾ ਹੀ ਐ ਭੈਣੇ, ਪਿੰਡ 'ਚ ਫੇਰੀ ਪਾਉਂਦੇ ਆ, ਇਹ ਹੁੰਦਾ ਵੀ ਤੇਰੇ ਵਰਗਿਆਂ ਦੇ ਘਰ ਵਗ ਜਾਂਦੇ ਆ, ਘੁੱਟ ਚਾਹ ਦੀ ਉੱਥੇ ਪੀ ਲੈਂਦੇ ਆ।
ਨਹੀਂ ਇਹ ਤਾਂ ਇਹੀ ਕਰਦੀਆਂ ਹੁੰਦੀਆਂ ਨੇ, ਇਹ ਤਾਂ ਇੱਕ ਚੀਜ਼ ਮੰਗਦੀਆਂ 10 ਮੰਗਣਗੀਆਂ ਫਿਰ।
ਨਾ ਨਾ ਬੀਬੀ ਰਹਿਣ ਦੇ, ਜੇ ਤੈਨੂੰ ਗੁੱਸਾ ਲੱਗਦਾ ਏ ਤੇ ਰਹਿਣ ਦੇ ਭੈਣੇ, ਰਹਿਣ ਦੇ।
ਹੋਰ ਇੱਕ ਚੀਜ਼ ਮੰਗਦੀ ਆ 10 ਮੰਗਦੀਆਂ ਨੇ,
ਕੀ ਕਹਿੰਦੀ ਐ?
ਦੇਖ ਬੀਬੀ ਕੀ ਕਹਿੰਦੀ ਏ।
ਕੀ ਹੋ ਗਿਆ ਵੇ?
ਇੱਕ ਚੀਜ਼ ਮੰਗਦੀਆਂ 10 ਮੰਗਦੀਆਂ ਨੇ ਫਿਰ।
ਨੀ ਕਾਹਨੂੰ ਬੇਬੇ, ਅਸੀਂ ਤੇ ਚਾਹ ਦੀ ਘੁੱਟ ਮੰਗੀ ਐ, ਹੋਰ ਤੇਥੋਂ ਕੀ ਮੰਗਿਆ?
ਚੱਲ ਕੋਈ ਨਾ, ਪਿਆ ਦੇ ਪੁੱਤ, ਪਿਆ ਦੇ, ਚਾਹ ਦੀ ਘੁੱਟ ਪਿਆ ਦੇ।
ਹੋਰ
ਭੁੱਖੇ ਢਿੱਡ ਨੇ ਅਸੀਸ ਹੀ ਦੇਣੀ ਏ।
ਨੀ ਸਾਰਾ ਦਿਨ ਫਿਰਦੇ ਆ ਫੇਰੀ ਪਾਉਂਦੇ ਆ, ਤੈਨੂੰ ਪਤਾ ਹੈ ਕੋਈ ਚਾਹ ਦੀ ਘੁੱਟ ਪਿਲਾ ਦਿੰਦਾ ਹੈ, ਪੀ ਲੈਂਦੇ ਆ, ਨਹੀਂ ਸਾਡਾ ਕੋਈ ਧੱਕਾ ਥੋੜਾ ਬੇਬੇ।
ਚੱਲ ਕੋਈ, ਚੱਲ ਕੋਈ
ਫਿਰ ਸਾਨੂੰ ਤਾਂ ਕੋਈ ਚਾਹ ਦੀ ਘੁੱਟ ਦੇ ਦੂਗਾ ਤਾਂ ਪੀ ਲਾਂਗੇ, ਨਹੀਂ ਹੈਗਾ ਤੇ ਭਾਈ ਅਸੀਂ ਅੱਗੇ ਹੋ ਜਾਂਗੇ, ਹੋਰ ਕੀ ਹੈ।
ਪਿਆ ਦੇ ਪੁੱਤ, ਕਰਕੇ ਦੇ ਦੇ ਘੁੱਟ ਗਲਾਸ ਗਲਾਸ।
ਲੈ, ਮੈਨੂੰ ਤਾਂ ਨੇਲ ਪੈਂਟ ਦਿਖਾ ਦੇ।
ਅੱਛਾ ਨਹੁੰ ਪਾਸ ਲੈਣੀ ਹੈ, ਦਿਖਾ ਦਿੰਨੀ ਆ ਭੈਣੇ, ਦਿਖਾ ਦਿੰਨੀ ਆ।
ਹਾਂ,
ਕਿੱਥੇ ਪਾਈਆਂ ਸੀ?
ਇਹਦੇ ਵਿੱਚ ਹੀ ਹੋਣੀਆਂ ਨੇ,
ਅੱਛਾ ਨੀਚੇ ਸੀ ਉਹਦੇ। ਇੱਕ ਮਿੰਟ ਭੈਣੇ, ਇਹਦੇ ਵਿੱਚ ਤੇ ਦੂਜਾ ਸਮਾਨ ਏ, ਇਹ ਚ ਕਾਹਨੂੰ ਹੈ।
ਉਹ ਡੱਬੇ ਦੇ ਵਿੱਚ ਹੋਣੀਆਂ ਨੇ।
ਮਾੜੀ ਮੋਟੀ ਗੌਰ ਰੱਖ ਲਿਆ ਕਰ ਤੂੰ ਵੀ, ਹੁਣ ਤੈਨੂੰ ਵੀ ਤੇ ਕੰਮ ਕਰਨਾ ਹੀ ਪਊਗਾ। ਆਹ ਸੀ ਭੈਣੇ, ਆ ਦੋ ਕੀ ਰਹਿ ਗਈਆਂ, ਬਾਕੀ ਤੇ ਸਾਰੀਆਂ ਵਿਕ ਗਈਆਂ। ਲੈ ਲੈ ਕੋਈ ਪਸੰਦ ਦਾ ਹੈਗਾ ਤਾਂ।
ਉਹ ਤਾਂ ਜ਼ਿਆਦਾ ਗੂੜਾ ਜਿਹਾ ਰੰਗ ਲਾ ਦੇਣਾ।
ਨਹੀਂ ਆ ਤਾਂ ਬਹੁਤ ਸੋਹਣਾ ਲੱਗਣਾ ਭੈਣੇ, ਤੇ ਉਹ ਕਿਉਂ ਆਏ ਕਰੀ ਜਾਨੀ ਐ, ਤੂੰ ਕਿਹੜਾ ਬੁੜੀ ਹੋ ਚੱਲੀ ਐ ਫੇਰ?
ਹੋਰ ਬੁੜੀ ਤਾਂ ਹੋ ਗਈ ਹੁਣ।
ਨੀ ਕਾਹਨੂੰ ਬੁੜੀ ਐ ਭੈਣੇ, ਬੁੜੀਆਂ ਤਾਂ ਸਾਡੇ ਵਰਗੀਆਂ ਨੇ।
ਜੇ ਸਾਡਾ ਮੁੰਡਾ ਆ ਗਿਆ ਨਾ, ਮੁੰਡਾ ਉਦੋਂ ਵੀ ਤੱਤਾ ਆਊਗਾ, ਦੇਖੀ।
ਨਹੀਂ, ਕੁਛ ਨਹੀਂ ਕਹਿੰਦਾ ਬੇਬੇ, ਊਂ ਹੀ ਡਰੀ ਜਾਨੀ ਏ ਤੂੰ। ਅਸੀਂ ਦੱਸ ਕਿਹੜਾ ਤੇਰੇ ਇੱਥੇ ਬੈਠਣ ਲੱਗੀਆਂ।
ਆ ਲੈ ਲੈ ਭੈਣੇ, ਆ ਰੰਗ ਬੜਾ ਸੋਹਣਾ ਹੈ।
ਆਹ ਰੰਗ ਸੋਹਣਾ ਲੱਗੇ ਮੈਨੂੰ ਵੀ, ਤਾਂ ਹੀ ਮੈਂ ਚੱਕੀ ਹੈ। ਆਹ ਤੇ ਆਹ ਰੰਗ ਸੋਹਣਾ।
ਚੱਲ ਇਹ ਰੱਖ ਲੈ ਭੈਣੇ।
ਇਹ ਸਰਦਾਰਾਂ ਜਿਹਾ ਨਾਲ ਕਿੰਨੇ ਦਾ ਹੈ?
ਹਾਂ, ਇਹ ਤੇ ਭੈਣੇ ਚੱਲ ਤੂੰ ਦੇ ਦੀ 40 ਰੁਪਏ ਦੇ।
40 ਰੁਪਈਏ? ਆਈਆਂ ਤੇ 20 20 ਦੀ ਦੁਕਾਨ ਤੋਂ ਮਿਲਦੀਆਂ ਨੇ।
ਕੋਈ ਗੱਲ ਨਹੀਂ ਭੈਣੇ, 20 ਦੀ ਦੇ ਦੇ, ਆਪਣੀ ਬੋਹਣੀ ਹੋ ਜੂਗੀ।
ਨਹੀਂ ਚੱਲ ਭੈਣੇ, ਤੂੰ 20 ਦੇ ਦੇ, ਹੋਰ ਕੀ ਏ, ਤੜਕੇ ਦੇ ਕੁੜੀ ਵਾਲੀ ਭਕਾਈ ਕਰਦੇ ਫਿਰਦੇ ਆ।
ਹੋਰ ਵੀ ਹੁਣ ਥੋੜੇ ਨੇਗੇ, ਤਾਂ ਇਹ ਕਹਿੰਦੇ ਵੀ ਥੋੜੇ ਨੇ, ਐਡੀ ਕੁ ਤਾਂ ਸੀਸੀ ਆ ਉਹ।
ਚੱਲ ਨਹੀਂ ਚੱਲ ਬੇਬੇ, ਕਿਉਂ ਉਹ ਕਰਦੀ ਏ, ਕੋਈ ਨਾ 20 ਰੁਪਏ ਦੇ ਦੇ।
ਹੋਰ ਕੋਈ ਚੈਨ ਚੂਨ ਨਹੀਂ ਹੈਗੀ ਗਲੇ 'ਚ ਪਾਉਣ ਵਾਲੀ?
ਨਹੀਂ, ਚੈਨ ਚੂਨ ਤੇ ਭੈਣੇ ਮੈਨੂੰ ਲੱਗਦਾ ਇਹ ਕੁੜੀ ਨਾ, ਤੈਨੂੰ ਪਤਾ ਮੇਰਾ ਦਿਮਾਗ ਨਹੀਂ ਰਹਿੰਦਾ, ਮੈਂ ਹੋਰ ਕੰਮ ਕਰਨ ਲੱਗ ਜਾਂਦੀ ਐ।
ਕੋਈ ਗੱਲ ਨਹੀਂ ਭੈਣੇ, ਅਗਲੀ ਵਾਰ ਲਿਆ ਦਾਂਗੇ, ਤੂੰ ਦੱਸ ਦੇ।
ਇਹ ਭੁੱਲ ਗਈ, ਇਹਨੇ ਉਹ ਡੱਬਾ ਪਾਇਆ ਨਹੀਂ, ਇਹਨੇ ਉਹ ਡੱਬਾ ਵਿੱਚ ਨਹੀਂ ਪਾਇਆ ਹੈਗਾ, ਲਿਆਂਦਾ ਤਾਂ ਸਾਰਾ ਕੁਝ ਪਿਆ।
ਸੂਈਆਂ ਨਹੀਂ ਹੈਗੀਆਂ?
ਸੂਈਆਂ ਵੀ ਲੈਣੀਆਂ ਸੀ ਭੈਣੇ ਤੈਂ। ਨਹੀਂ ਭੈਣੇ, ਆਹ ਲੈ ਲੈ ਨੀ ਵਿਆਹ ਸ਼ਾਦੀ ਚ ਲਾਉਣ ਨੂੰ ਫੁੱਲ।
ਸੂਈਆਂ ਕਿੱਥੇ ਰਹਿ ਗਈਆਂ ਆਪਣੀਆਂ?
ਸੂਈਆਂ ਤਾਂ ਆਹ ਸੀ ਛੋਟੀਆਂ। ਨਹੀਂ ਉਹ ਡੱਬਾ ਕਿਤੇ ਉਹਨਾਂ ਨੇ ਪੂਜਾ ਚੱਕ ਤਾਂ ਨਹੀਂ ਲਿਆ?
ਮੈਨੂੰ ਵੀ ਇਹੀ ਲੱਗਦਾ ਏ।
ਹਾਂ, ਉਹ ਤਾਂ ਭੈਣੇ ਚੱਕ ਲਿਆ ਕਿਸੇ ਨੇ।
ਚਲ ਗਰੀਬ ਦਾ ਖਾ ਕੇ ਕਿੱਥੇ ਜਾਊ ਫਿਰ।
ਹਾਂ, ਉਹ ਤਾਂ ਹੈ, ਕੋਈ ਨਾ ਨਿਕਲ ਜੂਗਾ।
ਹਾਂ।
ਹਾਂ, ਨਿਕਲ ਜੂਗਾ।
ਚੱਲ ਕੋਈ ਨਾ ਭੈਣੇ, ਤੈਨੂੰ ਅਗਲੇ ਗੇੜੇ ਲਿਆ ਦਾਂਗੇ।
ਨਹੀਂ ਬੇਬੇ, ਆ ਤੇਲ ਦੇਖ ਤੂੰ ਲਾ ਕੇ ਗੋਡਿਆਂ ਨੂੰ, ਇਹ ਗੋਡਿਆਂ ਵਾਸਤੇ ਤੇਲ ਏ।
ਇਹ ਤੇਲ ਤਾਂ ਬਹੁਤ ਲੈ ਲੈ, ਕੋਈ ਕਲਾਮਾਤ ਤਾਂ ਹੁੰਦੀ ਨਹੀਂ ਇਹਨਾਂ ਚ।
ਨਹੀਂ ਤੂੰ ਇਹ ਤਾਂ ਲਾ ਕੇ ਦੇਖ, ਤੂੰ ਤਾਂ ਭੱਜਣ ਲੱਗ ਜਾਏਂਗੀ ਵਿਹੜੇ 'ਚ।
ਨਹੀਂ, ਬਹੁਤ ਲੈ ਲੈ ਤੇਲ ਤਾਂ ਬਹੁਤ ਦੇ ਜਾਂਦੀਆਂ ਨੇ।
ਨਹੀਂ ਇਹ ਪਹਿਲਾਂ ਵੀ ਉਹਨਾਂ ਨੇ ਲੈਤਾ ਬੇਬੇ ਉਹਦੇ ਨਾਲ।
ਇੱਕ ਤੇਰੇ ਵਰਗੀ ਪਹਿਲਾਂ ਆਈ, ਉਦੋਂ ਵੀ ਦੇ ਗਈ ਤੀ ਮੈਨੂੰ ਤਾਂ ਤੇਲ, ਉਹਨੇ ਵੀ ਨਹੀਂ ਕੋਈ ਅਸਰ ਕੀਤਾ ਮੈਨੂੰ ਤਾਂ।
ਨਹੀਂ ਕਾਹਨੂੰ ਇਹ ਜਾਂ ਕਾਹਨੂੰ ਦੇ ਕੇ ਗਈ ਹੋਣੀ ਆ ਉਹ। ਉਹਦੇ ਭੈਣੇ ਜਿਹੜਾ ਉਧਰ ਪਿੰਡ ਦੇ ਪਰਲੇ ਪਾਸੇ ਨੀ ਘਰ ਹੈਗਾ, ਤੇ ਉਹਨਾਂ ਦੀ ਬੁੜੀ ਆਈ ਬੈਠੀ ਸੀ ਮੰਜੇ ਤੇ, ਉਹਨੂੰ ਦੇ ਕੇ ਆਈ ਸਾਂ ਇਹ।
ਅੱਛਾ,
ਉਹ ਤੇ ਤੁਰੀ ਫਿਰਦੀ ਹੈ ਹੁਣ।
ਚਲੋ ਦੇਖ ਲਾਂਗੇ ਇਹ ਵੀ, ਤੇਰਾ ਵੀ ਕਲਾਮਾਤ ਦੇਖ ਲਾਂਗੇ ਕਿਹੋ ਜਿਹਾ
ਹਾਂ ਹਾਂ, ਕੋਈ ਨਾ
ਨਹੀਂ, ਕਿੰਨੇ ਦਾ ਦੇਵੇਂਗੀ?
ਤੇਲ ਬਣਾਇਆ।
ਬੇਬੇ, ਲੈ ਲੈ ਤੂੰ।
ਕਿੰਨੇ ਦਾ ਦੇਵੇਂਗੇ ਇਹ?
ਇਹ ਦੇ ਦੂੰਗੀ ਭੈਣੇ 120 ਦਾ, ਚੱਲ ਤੈਨੂੰ ਘੱਟ ਲਾ ਦੂੰਗੀ।
ਦੇਖ ਕੇ ਲਾ ਲੈ, ਬੁੜੀ ਤਾਂ ਪਹਿਲੀ ਬੈਠੀ ਐ ਮੰਜੇ ਤੇ।
ਲੈ ਪੂਜਾ, ਸਮਾਨ ਉਹ ਕਰਨੀ, ਹੋਰ ਕੀ ਦੇਖਣਾ ਭੈਣੇ?
ਮੈਂ ਤਾਂ ਨੌ ਪਾਲਸ਼ ਲੈਣੀ ਸੀ, ਹੋਰ ਕੀ ਦੇਖਣਾ।
ਕੋਈ ਸੂਈਆਂ, ਕੋਈ ਕੰਘਾ, ਕੋਈ
ਸੂਈਆਂ।
ਸੂਈਆਂ ਤਾਂ ਭੈਣੇ ਹੈ ਨਹੀਂ ਆਪਣੇ ਕੋਲ।
ਸੂਈਆਂ ਦਾ ਮੈਂ ਤੈਨੂੰ ਕਹਿ ਤਾ ਵੀ ਸੂਈਆਂ ਤਾਂ ਨਹੀਂ।
ਸੂਈਆਂ ਦਾ ਤਾਂ ਡੱਬਾ ਪੂਜਾ ਉਹਨਾਂ ਨੇ ਚੱਕ ਲਿਆ।
ਚੱਲ ਤੂੰ ਹੁਣ ਆਹ ਬੰਨ ਲੈ ਸਮਾਨ।
ਹਾਂ, ਬੰਨ ਲਈ।
ਕਿੰਨੇ ਪੈਸੇ ਦੇਵਾਂ ਇਹਨਾਂ ਦੇ ਹੁਣ ਤੈਨੂੰ?
ਤੂੰ ਦੇ ਦੇ ਭੈਣੇ ਇਹਨਾਂ ਦਾ 150 ਦੇ ਦੇ ਮੈਨੂੰ, 150 ਬੰਦਾ।
150 ਤੋਂ ਜ਼ਿਆਦਾ।
ਚੱਲ
ਚੱਲ 120 ਦੇ ਦੇ। ਹੈਂ, 120 ਦੇ ਦੇ ਭੈਣੇ, ਕੋਈ ਨਾ, ਨਾ ਤੂੰ ਮੇਰਾ ਹੱਕ ਰੱਖ, ਨਾ ਤੂੰ ਆਪਣਾ ਰੱਖ ਕਰ।
ਹਾਂ, 120 ਦੇ ਦੇ।
ਚੱਲ
ਮੈਂ ਤਾਂ 100 ਰੁਪਇਆ ਦੇਊਂਗੀ।
ਨਾ ਨਾ ਬੀਬੀ, ਇਹ ਤੇ ਬਹੁਤ
ਬੇਬੇ, ਇਹ ਤਾਂ
ਨਾ, ਮੈਂ ਤਾਂ 100
ਘੱਟ ਏ।
ਬਹੁਤ ਘੱਟ ਹੈ ਬੇਬੇ, ਤੂੰ ਪਤਾ ਕੀ ਗੱਲ ਹੈ, ਸਮਾਨ ਬਹੁਤ ਮਹਿੰਗਾ ਹੋਇਆ ਪਿਆ, ਤੈਨੂੰ ਉਹੀ ਲੱਗਦਾ ਇਹ ਤਾਂ 5-5 ਰੁਪਏ ਵੀ ਨਹੀਂ ਇਹਦੇ ਨਿਕਲਦੇ।
ਦੇਊਂਗੀ, 100 ਦੇਊਂਗੀ, ਨਾ 100 ਦੇਊਂਗੀ ਦੋਨਾਂ ਦਾ, 100 ਦੇਊਂਗੀ ਦੋਨਾਂ ਦਾ, 100 ਰੁਪਇਆ ਦੇਊਂਗੀ, ਫੜੋ 100 ਰੁਪਇਆ ਦੇਊ।
ਆਹ ਸ਼ੀਸ਼ੀ ਲੀਕ ਹੋ ਰਹੀ ਹੈ, ਲੈ ਮੇਰੇ ਤਾਂ ਹੱਥ ਲਵੇੜ ਤੇ।
ਚੱਲ ਕੋਈ ਨਾ, ਬੋਝ ਕੇ ਬੰਨ ਲਾਂਗੇ, 100 ਲਾ ਲਾਂਗੇ ਡਾਟਾ।
ਬਹੁਤ ਨੇ।
ਕੋਈ ਨਾ ਬੀਬੀ, ਪੈਸੇ ਤੇ ਘੱਟ ਦਿੱਤੇ ਨੇ, ਚਾਹ ਦੀ ਘੁੱਟ ਤਾਂ ਪਿਆ ਦੇ ਹੁਣ।
ਕੋਈ ਨੀ, ਚਾਹ ਦਾ ਪਿਆ ਦਾਂਗੇ, ਚਾਹ ਦਾ ਤਾਂ ਪੁੰਨਿਆ ਪਿਆ ਦੇ ਪੁੱਤ ਕਰਕੇ ਚਾਹ।
ਲਿਆਉਣੀ ਆ ਮੈਂ।
ਹੋਰ ਪਿਆ ਦੇ ਪੁੱਤ, ਚੱਲ ਗਰੀਬਣੀਆਂ ਨੇ ਵਿਚਾਰੀਆਂ।
ਨਹੀਂ, ਦੋ ਰੋਟੀਆਂ ਵੀ ਲਿਆ ਦੀ ਭੈਣੇ ਜੇ ਹੈਗੀਆਂ ਨੇ ਤਾਂ।
ਮੈਂ ਤਾਂ ਦੇਖਦੀ ਹੁਣ, ਮੈਂ ਤਾਂ ਬਣਦੀ ਤਾਂ ਹੈ ਨਹੀਂ।
ਨਹੀਂ ਚੱਲ ਕੋਈ ਨਾ, ਤੈਨੂੰ ਪੁੰਨ ਲੱਗੂਗਾ ਫੇਰ ਕੀ ਐ, ਬਸ ਦੇ ਘਰਾਂ 'ਚ ਹੀ ਆਉਨੇ ਆ ਅਸੀਂ ਵੀ।
ਦੇਖ ਲਈ ਪੁੱਤ ਜੇ ਦੋ ਪਈਆਂ ਨੇ।
ਬੜਾ ਟਾਈਮ ਲਾ ਦਿੱਤਾ ਭੈਣ ਨੇ।
ਨਹੀਂ ਚਾਹ ਬਣਾਉਂਦੀ ਹੋਣੀ ਐ, ਤੈਨੂੰ ਪਤਾ ਤੇ ਹੈਗਾ ਨਹੀਂ ਆਤਮਾ।
ਤੇ ਆਪਾਂ ਆਹ ਸਮਾਨ ਤਾਂ ਦਿਖਾਤਾ ਬੀਬੀ ਨੂੰ, ਆਹ ਵੀ ਦਿਖਾ ਦਿੰਨੇ ਆਗੇ।
ਹਾਂ ਬੇਬੇ ਨੂੰ ਆ ਦਿਖਾ। ਨਹੀਂ ਬੇਬੇ ਆਹ ਦੇਖ ਨੀ, ਇਹ ਚੋਂ ਕਿੰਨੀ ਖੁਸ਼ਬੂ ਆਉਂਦੀ ਹੈ।
ਖੁਸ਼ਬੂਦਾਰ ਕੱਪੜੇ ਆ ਬੀਬੀ, ਸੁੰਘ ਕੇ ਦੇਖ।
ਹਾਂ, ਸੁੰਘ ਕੇ ਪਤਾ ਲੱਗਦਾ ਇਹਨਾਂ ਦਾ।
ਮੈਨੂੰ ਚੱਕਰ ਜਿਹਾ ਕਾਹਤੋਂ ਆਉਣ ਲੱਗ ਗਈ, ਕੀ ਹੋ ਗਿਆ?
ਨੀ ਕਿਹੜੇ ਚੱਕਰ ਬੇਬੇ ਤੂੰ ਪੂਜਾ ਖੜੀ ਹੋ ਜਲਦੀ, ਉਹਦੇ ਚੱਲ ਗਿਆ ਅੰਦਰ, ਇਹ ਤੇ ਪੈ ਗਈ।
ਚੱਲ ਚੱਲ, ਟਾਈਮ ਨਾ ਖਰਾਬ ਕਰ।
ਹਾਂ ਭੱਜ ਲੈ ਭੱਜ ਲੈ, ਇਹਨੂੰ ਬੰਨ।
ਤੂੰ ਆ ਤੇ ਬੰਨ ਲੈਂਦੀ ਨਹੀਂ ਬੈਠੀ।
ਨਹੀਂ ਇਹਨੂੰ ਫੇਰ ਬੰਨ ਲਾਂਗੇ, ਸਮਾਨ ਨਹੀਂ ਪਾਣੀਗੀ ਇਹਦੇ ਚ।
ਚੱਲ ਚੱਲ ਛੇਤੀ ਚੱਲ।
ਨਹੀਂ ਭੱਜ ਲੈ ਭੱਜ ਲੈ, ਭੱਜ ਲੈ। ਪਹਿਲਾਂ ਦੇਖ ਲੈ, ਪਹਿਲਾਂ ਦੇਖ ਲੈ ਕੀ ਕਰਦੀ ਹੈ।
ਬਣ ਗਈ ਚਾਹ।
ਇਹ ਤੁਸੀਂ ਇੱਥੇ ਕੀ ਕਰਨ ਆ ਗਈਆਂ?
ਰੱਖ ਲੈ ਇਹਨੂੰ,
ਅਜੇ ਤੇ ਬਹੁਤ ਕੁਝ ਕਰਨਾ ਹੈ,
ਬੁਆ ਮੈਨੂੰ ਕੀ ਕਰਤਾ ਤੁਸੀਂ ਨੇ? ਬੁਆ ਮੈਂ ਤਾਂ ਤੂੰ ਦਿਸਣ ਲੱਗ ਗਿਆ।
ਭੱਜ ਲੈ ਭੱਜ ਲੈ ਭੱਜ ਲੈ ਭੱਜ ਲੈ, ਆ ਜਾ ਭੱਜ
ਅਜੇ ਤੇ ਬਹੁਤ ਕੁਝ ਹੋਣਾ ਹੈ। ਦੇਖਦੀ ਜਾ ਜਾ, ਆ ਜਾ ਛੇਤੀ। ਚੱਲ ਦੇਖ ਲੈ।
ਭੱਜ। ਫੇਰ ਪੂਜਾ ਇਹਦੇ ਵਿੱਚ ਹੀ ਚਾਬੀ ਹੈ, ਇੱਧਰ ਦੇਖ ਪੂਜਾ, ਇੱਧਰ ਨੂੰ ਮਾਰ ਹੱਥ, ਇੱਧਰ ਨੂੰ ਫਟਾਫਟ ਕਰ, ਫਟਾਫਟ ਕਰ, ਫੜ।
ਇਹ ਚਾਬੀ ਵਿੱਚ
ਆ ਮੁੰਡੀ ਥੱਲੇ ਗਿਰ ਗਈ ਹੈ, ਚੱਕ ਚੱਕ ਫੜਾ।
ਇਹ ਕਿੱਥੇ ਗੇਰਤੀ ਏ?
ਨਹੀਂ ਇੱਧਰ ਪਈ ਹੈ।
ਦੇਖ ਲੈ, ਮੈਨੂੰ ਤੇ ਨਹੀਂ ਲੱਗਦਾ ਕੁਝ ਹੋਵੇਗਾ, ਕੁਝ ਨਹੀਂ ਮਿਲਿਆ ਏ।
ਨਹੀਂ ਪੂਜਾ ਪੈਸੇ ਤੇ ਮਿਲ ਗਏ।
ਹਾਂ ਚੱਲ ਛੇਤੀ ਚੱਲ, ਛੱਡ, ਉੱਠ ਜਾਣਾ ਹੀ ਉਹਨਾਂ ਨੇ।
ਹਾਂ ਚੱਲ ਭੱਜ, ਸੱਟ ਸੱਟ ਇੱਧਰ।
ਦੇਖ ਲੈ ਹਜੇ ਵੀ ਕੁਝ ਮਿਲ ਜੇ।
ਨਹੀਂ ਆ ਜਾ, ਮਰਾ ਦੇਂਗੀ ਤੂੰ, ਨਿਕਲਦੀ ਨਹੀਂ ਹੈਗੀ, ਆ ਜਾ।
ਨਹੀਂ ਨਹੀਂ,
ਨਹੀਂ ਆ ਜਾ ਪੂਜਾ, ਭੱਜਿਆ ਭੱਜਿਆ।
ਉਹ ਦੇਖ ਲੈ, ਕੁਛ
ਨਹੀਂ ਉਹ ਇੱਧਰ ਦੇਖ, ਇੱਧਰ ਪੂਜਾ,
ਕੁਛ ਨਹੀਂ ਹੈਗਾ ਇੱਧਰ, ਕੀ ਹੋਣਾ ਏ?
ਚੱਲ ਆ ਜਾ। ਨਹੀਂ ਪੂਜਾ ਫੋਨ ਚੱਕ ਚੱਕ ਚੱਕ।
ਇਹ ਫੋਨ ਪਿਆ ਈ, ਫੋਨ
ਇਹ ਤੂੰ ਫੋਨ ਨੂੰ ਛੱਡ, ਮਾਰ ਗੋਲੀ ਤੂੰ ਆ ਜਾ।
ਨਹੀਂ,
ਨਹੀਂ ਤੂੰ ਭੱਜੇਗੀ, ਆ ਜਾ। ਪੂਜਾ ਪੂਜਾ
ਕਿਉਂ ਕਾਹਲੀ ਕਰਦੀ? ਮੈਨੂੰ ਤੇ ਗੁੱਸਾ ਚੜਦਾ ਪਿਆ ਏ।
ਨਹੀਂ ਪੂਜਾ ਇਹਦੇ ਚੈਨ ਚੂਨ ਦੇਖਦੇ ਆ।
ਤੇ ਚਾਲੀ ਵਾਲੀ ਨੌ ਪਾਸ ਕੀ ਦੀ ਮੰਗਦੀ ਸੀ।
ਨਹੀਂ ਭੱਜਿਆ, ਇਹਦੇ ਕੋਲੇ ਕੀ ਹੋਣਾ ਮਲੰਗਣੀ ਕੋ। ਨਹੀਂ ਚੱਲ
ਚੱਲ ਚੱਲ,
ਪੂਜਾ ਭੱਜਿਆ ਭੱਜਿਆ ਪੂਜਾ ਭੱਜਿਆ, ਲਾ ਦੀ ਗੌਰ ਵਾਲੀ ਤੂੰ।
ਕਿਉਂ ਕਾਹਲੀ ਮਚਾਉਂਦੀ ਏ?
ਨਹੀਂ ਕੋਈ ਆ ਗਿਆ, ਉਹਦਾ ਦਿਓਰ ਦੂਰ ਆ ਗਿਆ, ਇੱਥੇ ਫੜੀਆਂ ਜਾਵਾਂਗੇ ਦੋਨੋਂ।
ਛੇਤੀ ਚੱਲ।
ਭੱਜ ਲੈ,
ਆ ਦੇਖ, ਬੁੜੀ ਤੇ ਵੀ ਗੁੱਸਾ ਚੜਦਾ ਪਿਆ ਏ, ਇੰਨੀ ਕੰਜੂਸ ਬਣਦੀ।
ਬੰਨ ਬੰਨ ਪੂਜਾ, ਤੂੰ ਫੜ,
ਤੂੰ ਬੰਨ ਲੈ ਇਹਨੂੰ ਛੇਤੀ ਛੇਤੀ ਬੰਨ ਇਹਨੂੰ।
ਤੂੰ ਆ ਚੱਕ ਪੂਜਾ, ਹੁਣ ਲੱਗੂ ਪਤਾ ਇਹਨੂੰ।
ਹਾਂ, ਕਿਵੇਂ ਕੰਜੂਸ ਬਣਾ ਕੇ। ਆ ਜਾ ਛੇਤੀ, ਤੁਰ ਪੈ ਨਾ।
ਨਹੀਂ ਬੰਨ ਤਾਂ ਲੈਣ ਦੇ ਪੂਜਾ, ਚੱਲ।
ਓਏ, ਓਏ, ਹਾਏ, ਕਿੱਧਰ ਭੱਗ ਗਈਆਂ ਹਰਾਮਜ਼ਾਦੀਆਂ? ਏ ਬੀਬੀ ਨੂੰ ਦੱਸਦੀ ਆ ਜਾ ਕੇ, ਪੁੱਛਦੀ ਆ ਕੀ ਹੋ ਗਿਆ। ਉਹ ਚੱਕਰ ਆਉਂਦੇ ਨੇ। ਇਹ ਬੀਬੀ ਤਾਂ ਆਪ ਹੀ ਆ। ਬੀਬੀ, ਬੀਬੀ, ਕੀ ਹੋ ਗਿਆ ਤੈਨੂੰ? ਬੀਬੀ, ਬੀਬੀ, ਖੜੀ ਹੋ ਜਾ। ਉਹ ਇਹਨੂੰ ਪਤਾ ਨੀ ਕੀ ਕਰ ਗਈ ਆ। ਬੀਬੀ, ਕੀ ਹੋ ਗਿਆ? ਇਕੱਠੀ ਹੋ ਜਾ। ਕੀ ਹੋ ਗਿਆ ਤੈਨੂੰ?
ਪਤਾ ਨੀ।
ਕੀ ਕਰਤਾ ਤੈਨੂੰ? ਮੈਨੂੰ ਤਾਂ ਪਤਾ ਨੀ ਕੀ ਕਰ ਗਈ ਆ।
ਮੈਂ ਤਾਂ ਉਹ ਚਲਾਕੋ ਜੀ ਦੇਵਰਾਣੀ ਨੇ ਰੁਮਾਲ ਜੀ ਫੜਾਈ ਤੀ, ਪਤਾ ਨੀ ਕੀ ਕਰਦੀ ਆ।
ਹਾਏ, ਮੈਂ ਤਾਂ ਆਪ ਚਾਹ ਬਣਾ ਰਹੀ ਸੀ, ਕਹਿੰਦੀ ਚਾਹ ਬਣਾ ਕੇ ਦੇ, ਉੱਥੇ ਵਗ ਗਈਆਂ ਮਾਂ ਕਰੇ। ਮੈਨੂੰ ਤਾਂ ਪਤਾ ਨੀ ਕੀ ਕਰਤਾ ਉਹਨਾਂ ਨੇ ਰੁਮਾਲ ਜੀ ਸੰਘਾ ਕੇ।
ਘਰ ਘੁਰ ਦੇਖ ਲੈ, ਕਿਤੇ ਕੁਛ ਲੈ ਤਾਂ ਨਹੀਂ ਗਈਆਂ।
ਮੈਨੂੰ ਤਾਂ ਚੱਕਰ ਆ ਰਹੇ ਨੇ, ਅੱਖਾਂ ਤੋਂ ਧੁੰਦਲਾ ਦਿਸ ਰਿਹਾ।
ਦੇਖ ਲੈ ਮਾੜਾ ਜਿਹਾ ਪੁੱਤ, ਜੀਵਨ ਕਿੱਧਰ ਵਗ ਗਿਆ?
ਜੀਵਨ ਵੀ ਨੀ ਹੁਣ ਤੱਕ ਆਇਆ। ਪਾਣੀ ਪੀਨੇ ਥੋੜਾ ਥੋੜਾ ਤੇ ਦੇਖਦੇ ਅੱਖਾਂ ਛਿੱਟੇ ਮਾਰ ਲੈਨੇ ਆ।
ਹਾਂ, ਜੀਵਨ ਨੂੰ ਹਾਕ ਮਾਰ, ਕਿਤੇ ਅੰਦਰ ਹੀ ਹੋਵੇ।
ਕਿੱਥੇ ਦੇ ਅੰਦਰ? ਉਹ ਤਾਂ ਗਿਆ ਹੋਇਆ ਸੀ ਖੇਤ ਨੂੰ, ਕਹਿੰਦੀ ਗੇੜਾ ਕੱਢ ਕੇ ਆਉਣਾ।
ਹੋ ਲੱਗੀ ਮੇਰਾ ਦਿਲ ਲੁੱਟ ਕੇ, ਆਏ ਹਾਏ। ਕਿਉਂ ਫਿਰ ਕੀ ਕੁਛ ਲੈ ਲਿਆ ਭਾਬੀ? ਸਮਾਨ ਖਰੀਦ ਲਿਆ? ਆਏ ਜਗ੍ਹਾ ਤੋਂ ਬੈਠੀ ਹੋ, ਕੀ ਹੋ ਗਿਆ?
ਪਤਾ ਨਹੀਂ ਪੁੱਤ, ਜਿਹੜੀ ਉਹ ਚਲਾਕੋ ਜੀ ਸੀ ਉਹਦੀ ਦਰਾਣੀ, ਕਹਿੰਦੀ ਬੀਬੀ ਆਹ ਰੁਮਾਲ ਚ ਸੈਂਟ ਸੁੰਟ ਹੈ, ਦੇਖ ਲੈ ਤੂੰ ਲੈ ਫੜ ਕੇ ਕਾ ਦੇਖ।
ਹਾਂ।
ਫੜ ਕੇ ਦੇਖਿਆ, ਮੈਂ ਤਾਂ ਪਤਾ ਨਹੀਂ ਕੀ ਕਰਤਾ ਪੁੱਤ ਉਹਨਾਂ ਨੇ।
ਹਾਂ,
ਪੁੱਤ, ਅੰਦਰ ਜਾ ਕੇ ਦੇਖ ਲੈ, ਕਿਤੇ ਲੁੱਟ ਖਸੁੱਟ ਤਾਂ ਨਹੀਂ ਕਰਕੇ ਰਹਿ ਗਈਆਂ।
ਉਹ ਤਾਂ ਮੈਨੂੰ ਵੀ ਅੰਦਰ ਜਾ ਕੇ ਸੰਘਾ ਗਈਆਂ ਪੁੱਤ, ਮੈਂ ਤਾਂ ਹੁਣ ਉੱਠ ਕੇ ਆਈ ਹਾਂ।
ਅੱਛਾ, ਬੇਹੋਸ਼ ਕਰਤੀ ਨੇ ਆ।
ਹੁਣ ਹੁਣ ਬੀਬੀ ਨੂੰ ਉਠਾਇਆ ਮੈਂ ਉਠਾ ਕੇ।
ਬੇਹੋਸ਼ ਕਰ ਗਈਆਂ ਤਾਂ ਸਾਨੂੰ।
ਹੁਣ ਠੀਕ ਹੋ ਤੁਸੀਂ?
ਮੈਂ ਤਾਂ ਠੀਕ ਆ ਪੁੱਤ,
ਮੈਨੂੰ ਚੱਕਰ ਆ ਰਹੇ ਨੇ, ਅੱਖਾਂ ਮੂਹਰੇ ਹਨੇਰਾ ਆ ਰਿਹਾ।
ਦੇਖਿਆ ਕੁਛ ਅੰਦਰ, ਕੁਛ ਲੈ ਕੇ ਲੁਕੀ ਤਾਂ ਨਹੀਂ ਗਈ?
ਕੁਛ ਨਹੀਂ ਦਿਸਦਾ ਤਾਂ ਚੱਕਰ ਆ ਰਹੇ ਨੇ।
ਚਲ ਮੈਂ ਦੇਖਦਾ।
ਦੇਖ।
ਅਲਮਾਰੀ ਜੀ ਕਿਵੇਂ ਖੁੱਲੀ ਪਈ ਐ ਤੇਰੀ ਭੈਣ ਨੂੰ। ਉਹ ਤਾਂ ਸਾਰਾ ਕੁਛ ਲੈ ਗਈਆਂ। ਸਾਰੀ ਅਲਮਾਰੀ ਪੱਟੀ ਪਈ ਆ, ਕੁਛ ਨਹੀਂ ਹੈਗਾ ਉੱਥੇ, ਗਹਿਣਾ ਗੱਟਾ ਸਾਰਾ ਕੁਛ ਲੈ ਗਈਆਂ।
ਬੂਏ, ਪਤਾ ਨੀ ਕੀ ਕੁਛ ਲੈ ਗਈਆਂ ਹੋਣਗੀਆਂ।
ਹੁਣ ਐਂ ਦੱਸ ਵੀ ਕਿੱਧਰ ਨੂੰ ਗਈਆਂ ਨੇ, ਪਤਾ ਕੁਛ?
ਦੇਖ ਲੋ, ਇੱਧਰ ਨੂੰ ਲੰਘੀਆਂ ਨੇ ਪੁੱਤ, ਇੱਧਰ ਨੂੰ ਗਈਆਂ ਹੋਣਗੀਆਂ, ਸਾਨੂੰ ਪਤਾ ਹੀ
ਇਹ ਕੀ ਪਤਾ, ਅਸੀਂ ਤਾਂ ਬੇਹੋਸ਼ ਪਈਆਂ ਤੀਆਂ।
ਹੋਰ ਲੈ ਲਓ ਨੌ ਪਾਲਸ, ਮੈਂ ਦੇਖਦਾ ਨਹੀਂ ਕੈਮਰੇ ਕੁਮਰੇ ਚੈੱਕ ਕਰਦਾ।
ਨਹੀਂ।
ਦੇਖ ਜਾ ਕੇ ਦੇਖ, ਫੜ ਲੈ ਕੰਜਰੀਆਂ ਨੂੰ।
ਕਿਹਾ ਤੀ ਪੁੱਤ, ਕਿਹਾ ਤੀ ਮੈਂ ਤੈਨੂੰ, ਨਾ ਬਿਠਿਆ ਨਾ ਬਿਠਿਆ। ਕਹਿੰਦੀ ਮੈਂ ਨਹੁੰ ਪਾਲਸ ਲੈਣੀ ਐ, ਛੇਤੀ ਮੈਂ ਕਾਂਟੇ ਲੈਣੇ ਨੇ, ਲੈ ਲੈ। ਮੈਂ ਤਾਂ ਬਿਠਾਉਂਦੀ ਨਹੀਂ ਹੁੰਦੀ ਇਹਨਾਂ ਨੂੰ।
ਨੀ ਬੀਬੀ, ਮੈਨੂੰ ਕੀ ਪਤਾ ਸੀ ਉਹ ਲਟੇਰੀਆਂ ਤੀਆਂ, ਮੈਨੂੰ ਕੀ ਪਤਾ ਤੀਗਾ।
ਪਿੱਛੋਂ ਕਹਿੰਦੇ ਚਾਹ ਪਿਆ ਦੇ ਸਾਨੂੰ, ਪਿਆ ਦੇ ਚਾਹ ਚੰਗੀ, ਉਹਨਾਂ ਨੂੰ ਰੋਟੀਆਂ ਖਵਾ ਦੋ।
ਹੈ ਟਾਈਮ ਰੋਟੀਆਂ ਖਵਾਉਣ ਦਾ, ਚਾਹਾਂ ਪਿਆਉਣ ਦਾ?
ਪਤਾ ਨਹੀਂ ਬੀਬੀ ਕੀ ਕੁਛ ਹੱਥ ਸਾਫ਼ ਕਰਕੇ ਲੈ ਕੇ ਗਈਆਂ ਹੋਣਗੀਆਂ।
ਹੁਣ ਕੀ ਕਹਿ ਸਕਦੇ ਆ, ਹੁਣ ਜੀਵ ਨੇ ਦੇਖੂਗਾ ਜਿਹੜਾ ਕੁਛ
ਕਿੰਨੇ ਪੈਸੇ ਪਏ ਤੇ ਘਰੇ, ਪਤਾ ਨਹੀਂ ਕਿੰਨੇ ਕੁ ਲੈ ਕੇ ਗਈਆਂ ਹੋਣਗੀਆਂ, ਮੈਂ ਤਾਂ ਹੁਣ ਫਰੋਲਿਆ ਨਹੀਂ ਜਾਂਦਾ ਕੁਛ।
ਜੀਵ ਨੇ ਦੇਖੂ ਆ ਕੇ, ਜੋ ਕੁਛ ਦੇਖੂਗਾ। ਉਹਨਾਂ ਨੂੰ ਫੜ ਲਿਆਉਂਦੇ ਜੇ ਫੜੀਆਂ ਜਾਣਗੀਆਂ।
ਹਾਏ, ਪਤਾ ਨਹੀਂ ਕਿਹਦਾ ਕਿਹਦਾ ਘਰ ਲੁੱਟਣਗੀਆਂ ਜਾ ਕੇ ਹੋਰ।
ਨਹੀਂ ਅੱਜ ਤਾਂ ਪੂਜਾ ਰੰਗ ਲੱਗ ਗਏ ਆਪਣੇ ਹਨਾ।
ਕੀ ਰੰਗ ਲਾਗੀ?
ਨਹੀਂ ਬਹੁਤ ਹੈ ਇੰਨਾ, ਨਹੀਂ ਬਹੁਤ ਹੈ ਸਮਾਨ ਇੰਨਾ, ਤੂੰ ਪੂਜਾ ਦੇਖ ਇੰਨਾ ਤੇ ਆਪਾਂ ਸਾਰੇ ਦਿਨ ਨਹੀਂ ਕਮਾ ਸਕਦੀਆਂ ਸੀ।
ਹੋ ਗਈ ਤੂੰ। ਕੀ ਮਿਲੇ ਚਾਰ ਪੈਸੇ? ਕੋਈ ਟੂਮ ਨਹੀਂ, ਛੱਲਾ ਨਹੀਂ, ਤੂੰ ਤਾਂ ਉਹ ਖੁਸ਼ ਹੋ ਜਾਨੀ।
ਨਹੀਂ ਸਾਰਾ ਤੈਨੂੰ ਤੂੰ ਤੇ ਪੂਜਾ ਹੀ ਕਰਦੀ ਹੈ।
ਚੱਲ ਚੱਲ, ਤੂੰ ਛੇਤੀ ਪੈਰ ਪੱਟ ਲੈ, ਕੋਈ ਆ ਵੀ ਨਾ ਜਾਵੇ ਮਗਰ।
ਬਹੁਤ ਵਧੀਆ। ਨਹੀਂ ਕੱਲ ਨੂੰ ਕਿਹੜੇ ਬੰਨੇ ਜਾਣਾ? ਉੱਧਰ ਜਾਵਾਂਗੇ ਕੱਲ ਨੂੰ।
ਚੱਲ।
ਨਹੀਂ ਆ ਜਾ ਵਧੀਆ।